ਹਾਂਜੀ, ਅੱਜ ਸਾਡੇ ਸੀਆਈਏ ਸਟਾਫ ਵੱਲੋਂ ਜਿਹੜੇ ਏਐਸਆਈ ਸਵਰਨ ਸਿੰਘ ਗਸ਼ਤ ਤੇ ਮੌਜੂਦ ਸੀਗੇ ਜੀ।
ਜੀ।
ਲੱਕੜ ਦੇ ਪੁਲ ਕੋਲ ਸਵੇਰੇ 11:30 ਵਜੇ ਦਾ ਟਾਈਮ ਹੈ।
ਜੀ।
ਤੇ ਦੌਰਾਨੇ ਗਸ਼ਤ ਇਹਨੂੰ ਇੱਕ ਸ਼ੱਕੀ ਬੰਦਾ ਮਿਲਿਆ, ਜਿਹਦੀ ਤਲਾਸ਼ੀ ਕਰਨ ਤੇ ਇੱਕ 315 ਬੋਰ ਦਾ ਦੇਸੀ ਕੱਟਾ ਬਰਾਮਦ ਕੀਤਾ ਜੀ, ਨਾਲ ਦੋ ਜਿੰਦਾ ਰੌਂਦ ਨੇ ਜੀ।
ਜੀ।
ਇਹ ਲਖੀਮਪੁਰ ਖੀਰੀ ਯੂਪੀ ਦਾ ਰਹਿਣ ਵਾਲਾ ਜੀ।
ਇਹ ਸਰ ਕਿਸ ਮਕਸਦ ਨਾਲ ਲੈ ਕੇ ਆਇਆ ਸੀ?
ਇਹ ਸਰ ਪੁੱਛਗਿੱਛ ਕਰਾਂਗੇ, ਹਜੇ ਰਿਮਾਂਡ ਲਵਾਂਗੇ। ਇਹ ਅੱਜ ਸਵੇਰ ਦੀ ਹੀ ਗ੍ਰਿਫਤਾਰੀ ਹੈ।
ਸਰ, ਉਹਨੇ ਦੱਸਿਆ ਹੋਣਾ ਕੁਝ ਵੀ?
ਨਹੀਂ, ਹਜੇ ਨਹੀਂ ਦੱਸ ਰਿਹਾ ਕੁਝ, ਹਜੇ ਪੁਲਿਸ ਰਿਮਾਂਡ ਲਵਾਂਗੇ, ਹਜੇ ਕੁਝ ਨਹੀਂ ਦੱਸਿਆ ਇਹਨਾਂ ਨੇ।
ਇਹ ਰਹਿ ਕਿੱਥੇ ਰਹੇ ਲੁਧਿਆਣੇ ਜੀ?
ਇਹ ਲੁਧਿਆਣੇ ਉੱਤੇ ਅਸੀਂ ਰਹਿਣ ਵਾਲਾ ਹੀ ਯੂਪੀ ਦਾ ਔਰ ਲਖੀਮਪੁਰ ਖੀਰੀ ਦਾ।
ਇੱਥੇ ਲੁਧਿਆਣੇ ਵੈਸੇ ਕਿਤੇ ਰਹਿੰਦਾ ਕਿਰਾਏ ਕਰੂਏ ਤੇ ਜਾਂ ਕੁਝ?
ਨਹੀਂ ਨਹੀਂ।
ਅੰਮ੍ਰਿਤਸਰ ਜਾਣਾ ਸੀ।
ਅੰਮ੍ਰਿਤਸਰ ਜਾਣਾ ਸੀ ਨੇ।
ਬਾਈ ਰੋਡ ਜਾਣਾ ਮੈਂ।
ਤੇ ਕਿੰਨੇ ਸਰ ਪਤਾ ਲੱਗਿਆ ਕਿੰਨੇ ਦਾ ਹੈਗਾ, ਲੈ ਕੇ ਆਇਆ, ਕਿੱਥੋਂ ਕਿੱਦਾਂ ਮੰਗਾਇਆ ਇਹਨੇ?
ਕਿੰਨੇ ਕੁ ਦੀ ਰਕਮ ਦਾ ਲੈ ਕੇ ਆਇਆ ਉੱਥੋਂ ਦੀ?
ਹਜੇ ਪੁੱਛਗਿੱਛ ਕਰਾਂਗੇ ਹਜੇ।
ਕੋਈ ਸਰ ਪਤਾ ਲੱਗਿਆ ਕੋਈ ਰਿਕਾਰਡ ਪਿਛਲਾ ਕੋਈ ਇਹਦਾ, ਅਗਲਾ ਪਿਛਲਾ ਮਾੜਾ ਮੋਟਾ?
ਨਹੀਂ, ਰਿਕਾਰਡ ਅਸੀਂ ਇਹਨੇ ਥਾਣੇ ਤੋਂ ਪਤਾ ਕਰਾਵਾਂਗੇ ਹਜੇ। ਹਜੇ ਇਨੀਸ਼ੀਅਲ ਸਟੇਜ ਇਨਵੈਸਟੀਗੇਸ਼ਨ ਹੈ, ਇਸ ਸਟੇਜ ਤੇ ਅਸੀਂ ਕੁਛ ਨਹੀਂ ਕਹਿੰਦੇ, ਪਿਛਲੀ ਹਿਸਟਰੀ ਕੀ ਹੈ।
ਡਰੱਗ ਦਾ ਆਦੀ?
ਟੈਸਟ ਕਰਾਵਾਂਗੇ ਹਜੇ ਨੇ, ਆਫਟਰ ਜਿਹੜੀ ਰਿਪੋਰਟ ਹੈ ਡੋਪ ਟੈਸਟ ਦੀ, ਉਹ ਤੋਂ ਵੈਰੀਫਾਈ ਹੋ ਜਾਏ ਕਿ ਕੋਈ ਡਰੱਗਸ ਲੈਂਦਾ ਕਿ ਨਹੀਂ ਲੈਂਦਾ।
ਫੜਿਆ ਕਿੱਥੋਂ ਗਿਆ?
ਇਹ ਲੱਕੜ ਪੁਲ ਲਾਡੋਵਾਲ ਰੋਡ ਤੋਂ ਅਸੀਂ ਇਹਨੂੰ ਸਵੇਰੇ ਕਾਬੂ ਕੀਤਾ ਜੀ।
ਤੇ ਰੌਂਦ ਕਿੰਨੇ?
ਦੋ ਜਿੰਦਾ ਰੌਂਦ ਮਿਲਿਆ ਜੀ ਤਾਂ।
ਟ੍ਰੇਨ ਚ ਆ ਰਿਹਾ ਸੀ ਜਾਂ ਕਿੱਥੋਂ?
ਹਾਂ, ਟ੍ਰੇਨ ਤੋਂ ਉਤਰਿਆ ਸੀ।
ਕਿਹੜੀ ਟ੍ਰੇਨ ਤੋਂ?
ਇਹ ਨਹੀਂ ਪਤਾ ਕਿੱਥੋਂ ਉਤਰਿਆ ਸੀ, ਉਤਰਿਆ ਇੱਥੋਂ ਸੀ, ਅੱਗੇ ਇਹਨੇ ਬੱਸ ਫੜਨੀ ਸੀ।
ਕੋਈ ਸਾਥੀ ਸੀਗਾ ਨਾਲ?
ਨਹੀਂ, ਇਕੱਲਾ ਹੀ ਸੀ ਜੀ।
ਸਰ, ਹੁਣ ਕਿੱਦਾਂ ਵੀ ਸਟੇਸ਼ਨ ਵੱਡਾ ਹੱਬ ਹੈਗਾ, ਕਿੱਦਾਂ ਲੋਕਾਂ ਨੂੰ ਮੈਨੇਜ ਕਰਦੇ ਹੋ ਵੀ?
ਮੈਨੇਜ ਵੱਖ-ਵੱਖ ਪਾਰਟੀਆਂ ਅਸੀਂ ਲਾਈਆਂ ਹੋਈਆਂ। ਸਾਨੂੰ ਪ੍ਰੋਬਲਮ ਆਉਂਦੀ ਹੈ ਸਟੇਸ਼ਨ ਤੇ ਐਕਸੈਸ ਬਹੁਤ ਹੈ, ਖੁੱਲ੍ਹਾ ਚਾਰੇ ਪਾਸੇ, ਐਂਟਰੀ ਐਗਜ਼ਿਟ ਪੱਕਾ ਨਹੀਂ ਹੈਗਾ। ਕੰਸਟਰਕਸ਼ਨ ਹੋਣ ਕਰਕੇ ਸਾਰੇ ਪਾਸੇ ਜਿਹੜਾ ਇਹ ਮਲਬਾ ਪਿਆ, ਖੁੱਲ੍ਹਾ ਹੈ ਸਾਰੇ ਪਾਸੇ, ਕੋਈ ਕਿਤੋਂ ਵੀ ਆ ਸਕਦਾ, ਜਾ ਸਕਦਾ, ਇਸ ਕਰਕੇ ਪ੍ਰੋਬਲਮ ਆ ਰਹੀ ਹੈ।
ਸਰ, ਦੇਖਿਆ ਜਾਵੇ ਮੋਬਾਈਲ ਵੀ ਜ਼ਿਆਦਾ, ਜਦੋਂ ਆਪਾਂ ਸਟੇਸ਼ਨ ਜਾਂਦੇ ਹਾਂ ਲੁੱਕਣਵਾਲ ਕੋਲੇ ਮੋਬਾਈਲ ਵੀ ਲੁੱਟ ਖੋਹ ਕਰ ਲੈਂਦੇ ਸਵੇਰੇ ਸਵੇਰੇ ਲੋਕ।
ਉਹ ਹੈ ਜੀ, ਜਦੋਂ ਆਊਟਰ ਤੇ ਸਟੇਸ਼ਨ ਤੇ ਜਦੋਂ ਗੱਡੀ ਕੋਈ ਸਲੋ ਹੁੰਦੀ ਹੈ ਤਾਂ ਜਿਹੜਾ ਮਾੜਾ ਅਨਸਰ ਹੈ ਉਹ ਚਲਦੀ ਗੱਡੀ 'ਚ ਉਹਨੂੰ ਆਪਣੀ ਜਾਨ ਦੀ ਪਰਵਾਹ ਤਾਂ ਹੁੰਦੀ ਨਹੀਂ, ਸਨੈਚ ਕਰਕੇ ਗੱਡੀ ਚਲਦੀ ਜੋ ਛਾਲ ਮਾਰ ਜਾਂਦਾ ਜੀ। ਜਿਹੜਾ ਪੜ੍ਹਿਆ ਲਿਖਿਆ ਬੰਦਾ ਯਾਤਰੀ ਹੈ ਜਿਹੜਾ, ਉਹ ਫਿਰ ਗੁਰੇਜ਼ ਕਰਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਇੱਦਾਂ ਦੇ?
ਅਪੀਲ ਅਸੀਂ ਕਹਿੰਦੇ ਲੋਕਾਂ ਨੂੰ ਅਵੇਅਰਨੈਸ ਦੀ ਲੋੜ ਹੈ ਜੀ। ਆਪਣਾ ਜਦੋਂ ਤੁਸੀਂ ਵੀ ਟ੍ਰੇਨ ਤੇ ਜਾਣਾ, ਆਪਣਾ ਗਹਿਣੇ, ਸਮਾਨ, ਜੋ ਵੀ ਤੁਹਾਡਾ ਕੀਮਤੀ ਚੀਜ਼ ਹੈ, ਉਹਨੂੰ ਆਪਣੇ ਕੋਲ ਰੱਖੋ, ਆਪਣੀ ਪੋਜੈਸ਼ਨ ਰੱਖੋ ਤੇ ਜਾਗਦੇ ਰਹੋ, ਲਵਾਰਸ ਨਾ ਛੱਡੋ।
ਠੀਕ ਹੈ। ਠੀਕ ਹੈ।